ਮਿੱਤਰੋ, ਆਪਾਂ ਅੱਜ ਕਿਸਾਨ ਭਰਾ ਦੇ ਘਰੇ ਖੜੇ ਆ ਤੇ ਆਹ ਦੇਖੋ ਬਾਈ ਹੁਣਾਂ ਦਾ ਇੰਨਾ ਸੈਟਅਪ ਆ, ਆਪਦੀ ਪੈਲੀ ਇੰਨੀ ਕਰਦੇ ਆ ਬਾਈ, ਪੈਂਤੀ ਚਾਲੀ ਕਿੱਲੇ ਪੈਲੀ ਦੇ ਕਰਦੇ ਆ ਬਾਈ ਹੁਣੀ। ਤੇ ਇਹਨਾਂ ਨੇ ਨਾ ਕੋਈ ਇੱਕ ਮਸ਼ੀਨ ਵੇਚਣੀ ਆ, ਦੋ ਹਜ਼ਾਰ ਮਾਡਲ ਆ ਮਸ਼ੀਨ, ਤੇ ਕਿਸੇ ਵੀਰ ਨੇ ਆਪਦੀ ਪੈਲੀ ਕਰਦਾ ਕੋਈ ਹਨਾ ਭਰਾ ਦਸ ਬਾਰਾਂ ਕਿੱਲੇ, ਉਹ ਲੈ ਸਕਦਾ, ਜਾਂ ਕਿਸੇ ਨੇ ਡਰਾਈਵਰ ਰੱਖ ਕੇ ਹਨਾ ਕਿਰਾਏ ਤੇ ਲਾਉਣੀ ਆ ਮਸ਼ੀਨ ਤਾਂ ਵੀ ਲੈ ਸਕਦਾ। ਮਸ਼ੀਨ ਇੱਕ ਨੰਬਰ ਆ, ਵਰਕਿੰਗ ਦੇ ਵਿੱਚ ਆ, ਪੂਰੀ ਘੈਂਟ ਨੇ। ਅਗਲਾ ਪੁੱਛਦਾ ਵੀ ਕੀ ਕੀ ਚੀਜ਼ ਇਹਦੇ ਨਾਲ ਆ ਹਨਾ, ਵੀ ਉਹ ਮਾੜਾ ਦੱਸੋ ਵੀ ਕੀ ਕੀ ਨਾਲ ਦੋਗੇ।
ਠੀਕ ਹੈ। ਇਹਦੇ ਨਾਲ ਜੀ ਜਿੰਨਾ ਆਇਆ ਏਜੰਸੀ ਚੋਂ, ਚਾਬੀਆਂ ਚੂਬੀਆਂ ਤਾਂ ਹੈ ਨਹੀਂ ਐਵੇਂ ਕਹਦੇ, ਉਹ ਤਾਂ ਕੰਮ ਟਰੈਕਟਰ ਟਰੂਟਰਾਂ ਚ ਇੱਧਰ ਉੱਧਰ ਹੀ ਹੁੰਦੀਆਂ ਨੇ।
ਠੀਕ ਆ ਜੀ, ਹਾਂਜੀ। ਹਾਂ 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 ਹੋ
ਤੇ ਬਾਕੀ ਜਿਹੜਾ ਸਮਾਨ ਉੱਥੋਂ ਆਇਆ ਉਹ ਨਾਲ ਮਿਲੂਗਾ।
ਠੀਕ ਹੈ ਜੀ,
ਤੇ ਕਟਰ ਨੂੰ ਉਹਨਾਂ ਮਸ਼ੀਨ ਮਗਰਲੇ ਟਾਇਰ ਆ ਉਹ ਸੱਤ ਪੈਸੇ ਆ, ਤੇ ਉਹ ਆਪਦਾ ਕਟਰ ਦੇ ਲਾ ਲੈਣ ਚਾਹੇ ਟਰੈਕਟਰ ਦੇ ਪਾ ਲੈਣ।
ਠੀਕ ਹੈ ਜੀ, ਠੀਕ ਹੈ ਜੀ। ਉਹ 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 ਆਦੀ ਗਾਂਹ ਦੀ ਮਰਜ਼ੀ ਹੈ, ਜੇ ਮਰਜ਼ੀ ਆ।
ਤੇ ਹਾਂ ਹਾਂ ਉਹ ਹਾਂ ਇਹਦੀ ਮਰਜ਼ੀ ਆ।
ਠੀਕ ਹੈ ਜੀ,
ਜਿਹੜੀ ਟਾਇਰਾਂ ਦਾ ਇਹ ਮਗਰਲੇ ਟਰੈਕਟਰ ਦੇ ਮੂਹਰਲੇ ਟਾਇਰ ਹੁੰਦੇ ਆ ਜਿਹੜੇ, ਉਹ ਮਿਲਣਗੇ ਦੋ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹਾਂ
ਬਈ ਤਾਂ ਬਾਈ ਉਹਨਾਂ ਨੇ ਐਵੇਂ ਕੰਮ ਕੁੰਮ ਕਰਾਈ ਜਾਂਦੇ ਟਿਕਾ ਕੇ, ਐ ਤਾਂ ਹੀ ਟਾਇਰ ਲਾਇਆ, ਐਵੇਂ ਨਾ ਕਿਉਂ ਵੀ ਆਹ ਕੀ ਕੀਤਾ ਪਿਆ। ਇਹ ਕੰਮ ਕਰਦੇ ਸੀਗੇ ਟਿਕਾ ਕੇ, ਰਿਪੇਅਰ ਕਰੀ ਜਾਂਦੇ ਆ ਵੀ ਗਾਂਹ ਵਾਲੇ ਬੰਦੇ ਨੂੰ ਦਿੱਕਤ ਨਾ ਆਵੇ ਕਿਸੇ ਚੀਜ਼ ਦੇ ਵਿੱਚ। ਇਹਨਾਂ ਦਾ ਵੇਚਣ ਦਾ ਤੁਸੀਂ ਕਾਰਨ ਪੁੱਛੋਗੇ ਤਾਂ ਐਵੇਂ ਕਹੋਗੇ ਇਹ ਵੇਚਦਾ ਕਾਹਤੋਂ ਆ, ਵੀ ਜੇ ਵਧੀਆ ਹੁੰਦੀ ਕਾਹਤੋਂ ਵੇਚਦਾ। ਬਈ ਇਹਨਾਂ ਨੇ ਵੱਡੀ ਮਸ਼ੀਨ ਲਈ ਕੰਮ ਵਧਾਇਆ ਥੋੜਾ ਜਿਹਾ ਹੋਰ, ਇਹਨਾਂ ਇਹ ਨਿੱਕੀ ਮਸ਼ੀਨ ਕਰਕੇ ਤਾਂ ਇਹ ਕੰਮ ਜਿਹੜੇ ਬੰਦੇ ਨੂੰ ਹਨਾ ਦਸ ਬਾਰਾਂ ਕਿੱਲੇ ਕਰਦਾ ਵੀ ਉਹ ਕੰਮ ਆਈ ਨਹੀਂ ਹੈਗਾ, ਕੰਮ ਖੜਦੀ ਆ, ਉਹ ਬੰਦਾ ਆਪਦੀ ਚੀਜ਼ ਲੈ ਸਕਦਾ ਵਾ, ਮਾੜੀ ਨਹੀਂ ਹੈਗੀ ਕਿਸੇ ਪਾਸੋਂ।
ਭਾਈ ਦੋ ਦੋ ਢਾਈ ਸੌ ਕਿੱਲੇ ਦੇ ਨਾਲ ਵੜਦੇ ਰਹੇ ਆ ਸਟੈਂਡਰਡ ਟਰੈਕਟਰ ਆ।
ਦੋ ਢਾਈ ਸੌ ਦੋ ਢਾਈ ਸੌ ਕਿੱਲਾ ਦਿਲ ਵੱਢਦੇ ਰਹੇ ਆ ਇਹ।
ਜੇ ਚਾਲੀ ਪੰਜਾਹ ਕਿੱਲੇ ਅਸੀਂ ਆਪ ਕਰਦੇ ਹਾਂ, ਬਾਕੀ ਇਹਦੇ ਨਾਲ ਬਾਹਰ ਵੜਦੇ ਰਹੇ ਹਾਂ।
ਹਾਂ, ਹੁਣ ਹੋਰ ਇਹ ਵਧਾ ਰਿਹਾ, ਆਪਦੀ ਪੈਲੀ ਵਧਾ ਰਿਹਾ ਬੰਦੇ ਨੇ ਹਨਾ। ਤੁਹਾਨੂੰ ਦਿਖਾਇਆ ਪਹਿਲਾਂ ਮੈਂ ਕਿੰਨਾ ਸੈਟਅਪ ਆ ਸਾਰਾ, ਕੰਪਿਊਟਰ ਕੰਟਰ ਆ ਕਿਆ ਨਾਲ ਸਾਰਾ ਸਮਾਨ ਇੰਨਾ ਆਪਦੇ ਕੋਲੇ ਇਹਨਾਂ ਕੋਲੇ, ਕੰਮ ਕੰਮ ਵਧਾ ਰਹੇ ਆ। ਰਸੂਲਪੁਰ ਪਿੰਡ ਆ ਇਹਨਾਂ ਦਾ, ਠੀਕ ਆ, ਲੁਧਿਆਣਾ ਜ਼ਿਲ੍ਹਾ ਪੈਂਦਾ, ਤਹਿਸੀਲ ਜਗਰਾਉਂ ਆ ਨਾ, ਤਹਿਸੀਲ ਜਗਰਾਉਂ ਆ।
ਹਾਂਜੀ, ਮੱਲੇ ਦੇ ਨੇੜੇ ਆ।
ਉੱਤੇ ਨੰਬਰ ਪਾਵਾਂਗੇ ਆਪਾਂ ਮਾਲਕ ਦਾ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਹੋ ਸਾਰੀ ਗੱਲਬਾਤ, ਬਾਕੀ ਤੁਹਾਨੂੰ ਅਸੀਂ ਸਮਝਾਤੀ, ਠੀਕ ਆ। ਤੇ ਹੋਰ ਚੀਜ਼ ਬਾਈ ਜੀ ਮਾੜਾ ਦੱਸ ਦਿਓ, ਜੇ ਕੋਈ ਚੀਜ਼ ਰਹਿੰਦੀ ਆ ਉਹ ਵੀ ਦੱਸ ਦਿਓ।
ਨਹੀਂ, ਸਾਰਾ ਜਿੰਨਾ ਇਹਦੇ ਉੱਤੇ ਹੀ ਪਿਆ ਵਾ ਸਾਰਾ ਸਮਾਨ।
ਅਸਾਂ ਸਮਾਨ ਉੱਤੇ ਪਿਆ।
ਇੰਨੀ ਵੀ ਗਾਰੰਟੀ ਆ ਵੀ ਜਾ ਕੇ ਐਂ ਚਲਾ ਲਵੇ, ਖਰਾਬੀ ਨਾ ਦਿਓ।
ਹਾਂ ਠੀਕ ਆ। ਇੱਕ ਆ ਬੈਲਟਾਂ ਬੁਲਟਾਂ ਜਿੰਨੀਆਂ ਪਈਆਂ ਸਾਰੀਆਂ ਨਾਲ ਆ, ਜਿਹੜੀਆਂ ਹੈਗੀਆਂ ਨਾਲ ਦਿੱਤੀਆਂ ਜਾਣਗੀਆਂ। ਬਾਕੀ ਸੱਠ ਸੱਤਰ ਪਰਸੈਂਟ ਟਾਇਰ ਹੈਗੇ ਆ ਇਹਦੇ। ਆ ਚਾਈਨਾ ਬਈ ਉਹ ਅਗਲੇ ਨੂੰ ਮਾਲਕ ਨੂੰ ਆ ਚੀਜ਼ ਤੇ ਭਰੋਸਾ ਵਾ ਵੀ ਸਾਡੀ ਚੀ-
ਬੈਰਿੰਗ ਬੈਰਿੰਗ ਬੂਰਿੰਗ ਸਾਰੇ ਨਵੇਂ ਆ, ਸਾਡਾ ਉਹ ਕੰਮ ਨਹੀਂਗਾ।
ਹਾਂ ਹਾਂ, ਇਹ ਤਾਂ ਹੀ ਖੋਲੀ ਖਾਲੀ ਕਰੀ ਸੈੱਟ ਕਰੀ ਜਾਂਦੇ ਸੀਗੇ। ਮੈਂ ਕਿ ਕਹਿੰਦੇ ਚੱਲ ਵੀਡੀਓ ਪਾ ਦੇ ਹੁਣ, ਮੈਂ ਕਿਹਾ ਕਿੱਥੇ ਬਾਹਰ ਮੀਂਹ ਕਣੀ ਦਾ ਮੌਸਮ ਆ, ਤਾਂ ਹੀ ਬਾਹਰ ਨਹੀਂ ਕੱਢੀ, ਐਵੇਂ ਕਹੂੰਗਾ।
ਜਿਹੜਾ ਸਮਾਨ ਆ ਸਾਰਾ ਇਹਦਾ ਮਤਲਬ ਨਾਲ ਲੀਆਂ ਜਿਵੇਂ ਹੋ ਗਈਆਂ ਜਾਂ ਸਮਾਨ ਤਾਂ ਮਸ਼ੀਨ ਨਾਲ ਹੁੰਦਾਗਾ, ਉਹ ਸਾਰਾ ਦਸ ਹੀ ਆਪਾਂ ਚਲਾਈ ਆ ਇਹ, ਮੈਂ ਡਰਾਈਵਰ ਦਾ ਪਿੰਡ ਆਪਣਾ, ਠੀਕ ਹੈ।
ਹਾਂ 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 ਠੀਕ ਠੀਕ ਹੈ ਜੀ, ਠੀਕ ਹੈ ਜੀ, ਦੋ ਹਾਂਜੀ ਹਾਂਜੀ
ਤੇ ਬਾਕੀ ਥ੍ਰੈਸ਼ਰ ਬਦਲ ਕੇ ਚਲਾ ਸਕਦੇ ਆ, ਐਲੀਵੇਟਰ ਚਾਈਨਾ ਰਿਮੋਟ ਸਮਾਨ ਸਾਰੀ ਫੁੱਲ ਗਾਰੰਟੀ ਆ ਪੂਰੀ ਵਧੀਆ ਪੂਰੀ।
ਹਾਂਜੀ ਹਾਂਜੀ ਹਾਂ, ਵੀ ਤਸੱਲੀ ਕਰਕੇ ਲਿਜਾ ਸਕਦੇ ਆ ਪੂਰੀ ਆਪਦੀ ਕੇਰਾ ਹਨਾ।
ਹਾਂ ਹਾਂ, ਤਸੱਲੀ ਕਰਕੇ ਲਗਾ ਸਕਦੇ ਆ ਪੂਰੀ ਵਧੀਆ। ਐ ਨਹੀਂ ਹੈ ਗੱਲ ਵੀ ਆਪਾਂ ਖੜ ਜੂ, ਉਹ ਖੜ ਗਈ, ਇੱਥੇ ਖੜ ਗਈ ਘੰਟੇ ਬਾਅਦ, ਉਹ ਚੱਕਰ ਨਹੀਂ ਹੈ।
ਹਾਂ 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 ਹਾਂ
ਜਿਵੇਂ ਬਹੁਤ ਵਧੀਆ ਮਸ਼ੀਨ ਚੱਲਦੀ ਹੈ, ਆਪਾਂ ਦਸ ਦਿਨ ਚਲਾਈ ਹੋਈ ਹੈ।
ਠੀਕ ਹੈ ਜੀ।
ਹਾਂ, ਜਿਹੜਾ ਸਮਾਨ ਮਤਲਬ ਹੁੰਦਾ ਮਸ਼ੀਨ ਦੇ ਨਾਲ ਉਹ ਮਿਲੂਗਾ ਪੂਰਾ ਸਮਾਨ।
ਹਾਂ ਹਾਂ, ਜਿੰਨਾ ਹੁੰਦਾ ਸਮਾਨ ਉਹ ਆਪਾਂ ਉਹ ਦੇ ਦਿੰਦੇ ਹਾਂ।
ਹਾਂ, ਜਿਵੇਂ ਲੀਆਂ ਹੋ ਗਈਆਂ, ਜਿਵੇਂ ਹੋਰ ਸਾਰਾ ਕੁਝ ਦਾ ਸਮਾਨ ਜਿਹੜਾ ਹੁੰਦਾ ਉਹ ਸਭ ਮਿਲੂਗਾ ਮਸ਼ੀਨ ਦੇ ਨਾਲ।
ਹਾਂ ਹਾਂ, ਨਾਰਮਲ ਜਿਹੜਾ ਬਾਕੀ ਤੁਸੀਂ ਉਹ ਕਹਿੰਦੇ ਸੀਗੇ ਹੋਰ ਕੀ, ਇਹ ਵੀ ਦਿਖਾ ਦੇ, ਇਹ ਵੀ ਦਿਖਾ ਦੇ ਮਾੜਾ ਜਸ਼ਨ ਆਈ ਆਹ ਵੀ ਚੀਜ਼ ਆ।
ਹਾਂਜੀ। ਆਹ ਬਾਸਕਟ ਥ੍ਰੈਸ਼ਰ, ਹਾਂ, ਕਣਕ ਵਾਲੀ ਬਾਸਕਟ ਪਈ ਆ, ਇਹਦਾ ਕੰਮ ਸਾਰਾ ਹੋਇਆ ਪਿਛਲੀ ਵਾਰੀ, ਜਮਾ ਓਕੇ ਆ।
ਹਾਂ ਠੀਕ ਹੈ ਜੀ।
ਇਹ ਥ੍ਰੈਸ਼ਰ ਦਾ ਕੰਮ ਹੋਇਆ ਕਣਕ ਵਾਲੇ ਦਾ ਵੀ, ਤੇ ਮਤਲਬ ਬਸ ਪੈਕਾ ਸਪੂਕਾ ਨਹੀਂ ਮਤਲਬ ਹੁੰਦੀ ਮਾੜਾ ਮੋਟਾ ਇਹ ਤਾਂ ਕਰਨੇ ਪੈਂਦਾ ਹੁੰਦਾ ਆਪਾਂ ਨੂੰ।
ਹੂੰ, ਉਹਦਾ ਨਾਰਮਲ ਚੀਜ਼ਾਂ, ਸਫਾਈ ਸਫੂਈ ਮਾੜੇ ਨਾ ਉੱਤੋਂ ਮਾੜਾ ਮੋਟਾ ਕਰਨ ਵਾਲਾ ਵਾ, ਐਡਾ ਨਹੀਂ।
ਹਾਂ ਹਾਂ, ਬਸ ਹਾਂ, ਬਾਕੀ ਅੰਦਰ ਖੜੀ ਹੁੰਦੀ ਆ ਸਾਰੀ, ਅੰਦਰੋਂ ਢੱਕੀ ਹੁੰਦੀ ਆ। ਠੀਕ ਹੈ, ਠੀਕ ਹੈ।
ਆਹ ਕਟਰ ਦੇਣਾ ਨਾਲ ਤੁਸੀਂ ਹਨਾ, ਤੇ ਇਹਦੇ ਵਿੱਚ ਵੀ ਦੱਸ ਦਿਓ ਕੋਈ ਚੀਜ਼ ਚੀਜ਼ ਕੋਈ ਚੀਜ਼ ਰਹਿੰਦੀ ਹੈ ਹਨਾ, ਕੋਈ ਪਾਈ ਵੀ ਹੈ ਤੁਸੀਂ, ਕਿਹੜੀ ਕਿਹੜੀ ਪਾਈ ਵੀ ਹੈ ਹਨਾ, ਬੰਦੇ ਨੂੰ ਗਾਂਹ ਵਾਲੇ ਨੂੰ ਸਮਝਾ ਦਈਏ ਆਪਾਂ ਹਨਾ।
ਹਾਂਜੀ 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 ਹਾਂਜੀ
ਇਹ ਦੱਸ ਦਿਓ ਮਾੜਾ ਜਿਹਾ ਕੀ ਕੀ ਪਾਇਆ ਵਿੱਚ ਹੋਰ।
ਠੀਕ ਹੈ ਜੀ। ਸਪੈਕਾਂ ਜਿਵੇਂ ਇਹਦੀਆਂ ਨਵੀਆਂ, ਤੇ ਜਿਹੜਾ ਰੂਲਾ ਉਹ ਪਲੂੰਗਾ ਵਾਲਾ ਗਾ।
ਹਾਂਜੀ ਠੀਕ ਹੈ ਜੀ,
ਹਾਂ, ਜਿਹੜੇ ਹੁੰਦੇ ਸਮੋਸੇ ਸੂਹੇ ਜੋ ਮਤਲਬ ਇਹ ਹੈ ਪਲੂੰਗਾ ਵਾਲੀ ਚੀਜ਼ ਬਹੁਤ ਵਧੀਆ ਇਹ, ਜਿਵੇਂ ਟੱਲ ਬੂਟਣ ਪੈਂਦੇ ਜਿਵੇਂ ਕਣਕ ਵੇਲੇ ਤੇ ਜਾਂ ਜਿਵੇਂ ਝੋਨੇ ਵੇਲੇ।
ਠੀਕ ਹੈ ਜੀ। ਹਾਂ ਹਾਂ ਹਾਂ,
ਤੇ ਬਾਕੀ ਸਾਰਾ ਕੰਮ ਹੋਇਆ ਹੈਗਾ ਬੁਸ਼ ਵਾਲਾ, ਕੱਕ ਬੁਸ਼ ਆ, ਦੂਜੇ ਨਹੀਂ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਕਟਰ ਦਾ ਵੀ ਸਾਰਾ ਕੰਮ ਹੋਇਆ ਹੈਗਾ, ਓਕੇ ਹੈ ਜਮੇ ਬਿਲਕੁਲ ਵੀ।
ਕਹਿੰਦਾ ਬਈ ਇਹਦੇ ਕਟਰ ਦੇ ਟਾਇਰ ਆ ਹਨਾ, ਇਹ ਟਾਇਰ ਨਾਲ ਨਹੀਂ ਦਿੱਤੇ ਜਾਣੇ ਵੀ ਇਹ ਬਾਈ ਉਹਨਾਂ ਨੇ ਰਾਤ ਕੋਈ ਰੱਖਣੇ ਆ ਹਨਾ, ਵੀ ਤੁਸੀਂ ਆਪਦੇ ਟਾਇਰ ਚੜਾ ਕੇ ਲਿਜਾ ਸਕਦੇ ਆ, ਠੀਕ ਆ। ਨਾਲ ਕਟਰ ਬਾਕੀ ਓਕੇ ਕੰਡੀਸ਼ਨ ਦੇ ਵਿੱਚ ਆ ਪੂਰਾ, ਮਸ਼ੀਨ ਵੀ ਤੁਹਾਨੂੰ ਦਿਖਾਤੀ, ਪੂਰੀ ਵਧੀਆ ਚੀਜ਼ ਆ, ਤੁਹਾਨੂੰ ਸਾਰੀ ਗੱਲ ਸਮਝਾਤੀ ਮੈਂ। ਆਪਣੀ ਲਾਸਟ ਤੇ ਗੱਲ ਇਹੀ ਕਹਿੰਦੇ ਆ ਵੀ ਫੋਨ ਲਾ ਕੇ ਪੁੱਛ ਲਓ ਜੇ ਕੋਈ ਚੀਜ਼ ਰਹਿ ਗਈ, ਠੀਕ ਆ। ਬਾਕੀ।